ਮੇਰੀ ਕਮੇਟੀ ਵੱਲੋਂ ਅਕਾਲੀ ਦਲ ਬਣਾਇਆ ਗਿਆ ਹੈ। ਇਹ ਪੂਰਾ ਚੜ੍ਹਦੀ ਕਲਾ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੂਰੀ ਤਨਦੇਹੀ ਨਾਲ ਸਵਾਗਤ ਕਰਾਂਗੇ ਔਰ ਪਿੰਡ ਵੱਲੋਂ ਅਸੀਂ ਬਹੁਤ ਖੁਸ਼ ਹਾਂ, ਸਾਡਾ ਬਹੁਤ ਸਨਮਾਨ ਕਰਿਆ ਪਿੰਡ ਵਾਲਿਆਂ ਨੇ ਔਰ ਅਸੀਂ ਗੁਰੂ ਮਹਾਰਾਜ ਦੇ ਦਸ ਹੋ ਕੇ ਧੰਨਵਾਦ ਕਰਾਂ ਗੁਰੂ ਮਹਾਰਾਜ ਦਾ, ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਸਾਨੂੰ ਬਹੁਤ ਵੱਡਾ ਸਾਥ ਦਿੱਤਾ।
ਸਰਦਾਰ ਜੀ, ਇਹ ਕਿੰਨੀ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਤੁਸੀਂ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਜੀ ਅੱਜ ਤੁਹਾਨੂੰ ਸਾਰਿਆਂ ਨੂੰ?
ਇਸ ਜ਼ਿੰਮੇਵਾਰੀ ਅਸੀਂ ਬਹੁਤ ਵੱਡੀ ਪੰਜਾਬ ਲੈਵਲ ਦੀ ਜ਼ਿੰਮੇਵਾਰੀ ਸਮਝਦੇ ਹਾਂ, ਪੰਜਾਬ ਲੈਵਲ ਤੋਂ ਉੱਪਰ ਵਰਲਡ ਲੈਵਲ ਦੀ ਜ਼ਿੰਮੇਵਾਰੀ ਸਮਝਦੇ ਹਾਂ, ਕਿਉਂਕਿ ਬਾਹਰਲੇ ਦੇਸ਼ਾਂ ਤੋਂ ਵੀ ਸਾਨੂੰ ਬਹੁਤ ਫੋਨ ਆਉਂਦੇ ਨੇ। ਇਹ ਜਿਹੜਾ ਅਕਾਲੀ ਦਲ ਬਣਿਆ ਬਹੁਤ ਸਟਰੋਂਗ ਹੈ ਔਰ ਬਾਹਰ ਦੇਸ਼ਾਂ ਤੋਂ ਚੜ੍ਹਦੀ ਕਲਾ ਜਾਵੇਗਾ ਔਰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਜਿਨ੍ਹਾਂ ਜਿਹੜਾ ਮੀਡੀਆ ਮਤਲਬ ਸਾਥ ਦਿੰਦਾ ਹੈ, ਅਕਾਲੀ ਦਲ ਦਾ ਕਵਰ ਕਰਦਾ ਹੈ, ਤੇ ਮੀਡੀਆ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਜਿਹੜਾ ਕਿ ਸਾਨੂੰ ਮਤਲਬ ਅਮ, ਔਰ ਔਰ ਸੱਚੀ ਸੁੱਚੀ ਮਤਲਬ ਇਮਾਨਦਾਰੀ ਨਾਲ ਕੰਮ ਕਰਾਂਗੇ। ਅੱਗੇ ਵਾਸਤੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਕਮੇਟੀਆਂ ਬਣਾ ਕੇ ਪੂਰਾ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਰਹਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ।
ਵਾਹ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ ਬੋਪਾਰਾਏ ਸਾਹਿਬ, ਅੱਜ ਅਸੀਂ ਵੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ ਜੀ। KalamNirpakh Punjabi ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਤੇ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਪਿੰਡ ਘੜਾਣੀ ਖੁਰਦ ਵੱਲੋਂ ਸ- ਤਿੰਨਾਂ ਜਥੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਅਸੀਂ ਸਾਨੂੰ ਪਿੰਡ ਵੱਲੋਂ ਵੀ ਪੂਰਾ ਸਮਰਥਨ ਮਿਲਿਆ ਸੀਗਾ ਤੇ ਅਸੀਂ ਪਿੰਡ ਦੇ ਵੀ ਤੇ ਜੋ ਵੀ ਕਾਰਜ ਵਗੈਰਾ ਹੈਗੇ ਸਾਰੀ ਉਹਨਾਂ ਨੂੰ ਤੇ ਹਲਕੇ ਵਾਲਿਆਂ ਨੂੰ ਸਾਰਿਆਂ ਨੂੰ ਵੀ ਅਸੀਂ ਪ- ਹਾਈ ਕਮਾਂਡ ਤੱਕ ਪਹੁੰਚਾਵਾਂਗੇ ਅਤੇ ਅਸੀਂ ਹਲਕੇ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਤੇ ਪੂਰੀ ਜਿਹੜੀ ਕਮੇਟੀ ਹੈਗੀ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਇਹ ਅਹੁਦੇ ਬਖਸ਼ੇ ਨੇ।
ਸਰਦਾਰ ਜੀ, ਹੋਰ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਹੋਰ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਜੀ, ਅਸੀਂ ਤਕਰੀਬਨ ਜਿਹੜੀ ਹੁਣ ਹਲਕੇ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਦੀਆਂ ਜਿਹੜੀਆਂ ਵੀ ਹੋਣਗੀਆਂ ਸਮੱਸਿਆਵਾਂ ਹੋਣਗੀਆਂ ਉਹਨੂੰ ਅੱਗੇ ਕਮੇਟੀ ਤੱਕ ਲੈ ਕੇ ਜਾਵਾਂਗੇ ਔਰ ਪੂਰੇ ਅਸੀਂ ਸਾਰਿਆਂ ਨੂੰ ਸਹਿਯੋਗ ਨਾਲ ਨਾਲ ਲੈ ਕੇ ਤੁਰਾਂਗੇ ਅਸੀਂ ਸਾਰਿਆਂ ਨੂੰ।
ਜੀ, ਯੂਥ ਨੂੰ ਨਾਲ ਜੋੜਨ ਵਾਸਤੇ ਤੁਸੀਂ ਮਨਦੀਪ ਜੀ ਕੀ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਜਿਹੜੇ ਨੇ ਐਫਰਟਸ ਕਰੋਗੇ?
ਅਸੀਂ ਯੂਥ ਨੂੰ ਨਾਲ ਜੋੜਨ ਵਾਸਤੇ ਅਸੀਂ ਜਿਵੇਂ ਮੇਰੇ ਨਾਲ ਕਮੇਟੀ ਮੈਂਬਰ ਜਿਵੇਂ ਇਸ ਟਾਈਮ ਸਾਡਾ ਅਵਤਾਰ ਸਿੰਘ ਢਮੋੜ, ਜਥੇ ਤਾਰਾ ਸਿੰਘ ਜੀ ਨੇ, ਅਸੀਂ ਸਾਰੇ ਯੂਥ ਨੂੰ ਜਿਵੇਂ ਜਿਵੇਂ ਅੱਗੇ ਨਸ਼ਿਆਂ ਦੇ ਦਲਦਲ 'ਚ ਪਏ ਹੋਏ ਨੇ ਜਾਂ ਹੋਰ ਵੀ ਕਿ ਮਤਲਬ ਘਾਣ ਹੋ ਰਿਹਾ, ਉਸ ਜ਼ਮਾਨੇ ਵਿੱਚੋਂ ਕੱਢ ਕੇ ਬਾਦਲ ਸਾਹਿਬ ਨੇ, ਸੁਖਬੀਰ ਨੇ ਜਿਹੜਾ ਘਾਣ ਕੀਤਾ ਜਿਹਨਾਂ ਜ਼ਮਾਨੇ ਦਾ, ਅਸੀਂ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਅਸੀਂ ਆਪ ਨਾਲ ਜੋੜਾਂਗੇ। ਅਸੀਂ ਅਸੀਂ ਮਤਲਬ ਵਧੀਆ ਸੇਧ ਦੇ ਕੇ ਨਾਲ ਚੱਲਾਂਗੇ। ਅਸੀਂ ਪਿੰਡ ਪਿੰਡ ਪੱਧਰ ਤੇ ਯੂਥ ਨੂੰ ਉੱਚਾ ਚੱਕਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ।